ਖਾਸ ਕਰਕੇ ਜ਼ਿੰਦਗੀ 'ਚ ਕੁਝ ਰਿਸ਼ਤੇ ਇੱਕ ਦੋ ਤੇ ਇਹੋ ਜਿਹੇ ਹੋਣੇ ਚਾਹੀਦੇ ਸੰਬੰਧ ਸਾਡੇ, ਕਿ ਜਿਹੜਾ ਬੰਦਾ ਸਾਨੂੰ ਸਾਡੇ ਮੂੰਹ ਤੇ ਕਹਿ ਸਕੇ ਕਿ ਤੂੰ ਗਲਤ ਆ। ਘਰ ਦੇ ਵਿੱਚ ਮਹਿਮਾਨ ਆਉਂਦਾ ਤੇ ਅਸੀਂ ਸੰਗਦੇ ਰਹਿੰਦੇ ਹੁੰਦੇ ਹਾਂ ਤੇ ਸਾਨੂੰ ਧੂ ਧਾ ਕੇ ਫੜ ਕੇ ਆਖਣਾ ਚਲੋ ਸਤਿ ਸ੍ਰੀ ਅਕਾਲ ਬੁਲਾਓ, ਭੂਆ ਆਈ ਆ, ਫੁੱਫੜ ਆਇਆ, ਮਾਮਾ ਆਇਆ, ਮਾਸੜ ਆਇਆ। ਤੇ ਹੁਣ ਕੋਈ ਵੀ ਆ ਕੇ ਚਲੇ ਜੇ, ਬੱਚਾ ਮੋਬਾਈਲ 'ਚ ਇਹੋ ਜਿਹਾ। ਤੇ ਉਹ ਕਿਹਾ ਸੀ ਕਿਸੇ ਨੇ ਮਜਨੂ ਨੂੰ ਕਿ ਤੇਰੀ ਲੈਲਾ ਰੰਗ ਦੀ ਕਾਲੀ, ਤੇ ਕਹਿੰਦਾ ਵੀ ਜਾ ਤੇਰੀ ਅੱਖ ਨਹੀਂ ਵੇਖਣ ਵਾਲੀ। ਬਾਰ ਬਾਰ ਕਿ ਆਹ ਨਹੀਂ ਮੇਰਾ, ਆਹ ਨਹੀਂ ਮੇਰਾ, ਉਹ ਮੇਰਾ ਕੋ ਖੋਹ ਕੇ ਲੈ ਗਿਆ, ਆਹ ਮੇਰਾ ਵਾ, ਮੇਰਾ ਬੂਹਾ ਇੱਥੇ ਆਉਣਾ ਸੀ, ਮੇਰੀ ਗਲੀ ਇੱਥੇ ਆਉਣੀ ਸੀ, ਮੇਰੀ ਨਾਲੀ ਇੱਥੇ ਆਉਣੀ ਸੀ, ਮੇਰੀ ਕੰਧ ਇੱਥੇ ਆਉਣੀ ਸੀ, ਮੇਰਾ ਘਰ ਇੱਥੇ ਆਉਣਾ ਸੀ। ਉਹ ਮੇਰਾ ਮੇਰਾ ਕਰਦੇ ਹੀ ਸਾਨੂੰ ਪਤਾ ਨਹੀਂ ਲੱਗਦਾ, ਤੇ ਪਤਾ ਉਦੋਂ ਲੱਗਦਾ ਕਿ ਜਦੋਂ ਸਿਵੇ ਦੀ ਰਾਖ ਠੰਡੀ ਹੋ ਜਾਂਦੀ ਤੇ ਸਾਨੂੰ ਕੁੱਜੇ 'ਚ ਪਾਇਆ ਹੁੰਦਾ। ਸ਼ੁਭ ਸਵੇਰ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਤੇ ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਵਸਦੇ ਜੇ ਸਾਰੇ ਮੇਰੇ ਚਾਹਣ ਵਾਲਿਆਂ ਨੂੰ ਆਦਾਬ ਸਲਾਮ ਤੇ ਦੁਆ ਕਰਦਾ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਕਿ ਤੁਸੀਂ ਖੁਸ਼ ਰਹੋ, ਹਮੇਸ਼ਾ ਹੀ ਖੁਸ਼ ਰਹੋ। ਦੋਸਤੋ, ਇਹ ਜ਼ਿੰਦਗੀ ਆ ਤੇ ਜਿੰਨਾ ਚਿਰ ਇਹ ਧੜਕਣਾਂ ਹੈਗੀਆਂ ਓਨਾ ਚਿਰ ਆਪਾਂ ਇੱਕ ਦੂਜੇ ਨਾਲ ਮੁਖਾਤਬ ਹੁੰਦੇ ਰਵਾਂਗੇ। ਗੁਰੂ ਸਾਹਿਬ ਵੀ ਕਹਿੰਦੇ ਹਉ ਆਦਮੀ ਹੈ ਇੱਕ ਦਮੀ। ਇਹ ਸਾਰੀ ਸਾਹਾਂ ਦੀ ਖੇਡ ਆ, ਪਤਾ ਨਹੀਂ ਇਹ ਚੰਦਰੇ ਕਦੋਂ ਰੁਕ ਜਾਣ। ਇਹ ਕਰਕੇ ਦੋਸਤੋ ਸਾਂਝਾਂ ਰਿਸ਼ਤੇ ਬਣਾਈ ਰੱਖੋ। ਖਾਸ ਕਰਕੇ ਜ਼ਿੰਦਗੀ 'ਚ ਕੁਝ ਰਿਸ਼ਤੇ ਇੱਕ ਦੋ ਤੇ ਇਹੋ ਜਿਹੇ ਹੋਣੇ ਚਾਹੀਦੇ ਸੰਬੰਧ ਸਾਡੇ, ਕਿ ਜਿਹੜਾ ਬੰਦਾ ਸਾਨੂੰ ਸਾਡੇ ਮੂੰਹ ਤੇ ਕਹਿ ਸਕੇ ਕਿ ਤੂੰ ਗਲਤ ਆ, ਤੂੰ ਆਹ ਠੀਕ ਨਹੀਂ ਕਰਦਾ, ਤੂੰ ਆਹ ਪਰਿਵਾਰਾਂ ਲਈ ਠੀਕ ਨਹੀਂ ਕਰਦਾ, ਤੂੰ ਇਹ ਆਪਣੀ ਸਿਹਤ ਲਈ ਸਹੀ ਨਹੀਂ ਕਰਦਾ, ਕਿ ਤੂੰ ਆਪਣੇ ਪੈਸੇ ਦੀ ਬਰਬਾਦੀ ਕਰ ਰਿਹਾ। ਕੋਈ ਸਾਨੂੰ ਇੱਦਾਂ ਦਾ ਕਹਿਣ ਵਾਲਾ ਵੀ ਜ਼ਿੰਦਗੀ 'ਚ ਚਾਹੀਦਾ ਹੁੰਦਾ, ਜਿਹੜਾ ਸਾਨੂੰ ਸਾਡੇ ਲਈ ਲੜ ਕੇ ਵਿਖਾਵੇ। ਪਰ ਦੋਸਤੋ, ਇਹ ਸਵਾਰਥੀ ਯੁੱਗ ਆ, ਇਹਦੇ ਵਿੱਚ ਅਸੀਂ ਅੱਜ ਕੱਲ੍ਹ ਸਾਂਝ ਓਨੀ ਕੁ ਪਾਉਂਦੇ ਜਿੰਨੀ ਕੁ ਸਾਡੀ ਸਵਾਰਥ ਆ। ਤੇ ਜਿਹੜੀ ਗੱਲ ਮੈਂ ਉੱਪਰ ਕਰ ਆਇਆ, ਇਹ ਨਿਰਸਵਾਰਥ ਗੱਲ ਆ। ਨਿਰਸਵਾਰਥ ਦੋਸਤ ਲੱਭਣਾ ਇਸ ਦੁਨੀਆ 'ਚ ਹੁਣ ਬਹੁਤ ਔਖਾ।
ਕਿਉਂਕਿ ਜਿਹਨੂੰ ਤੁਹਾਡੀ ਲੋੜ ਆ, ਉਹ ਬੜਾ ਮਿੱਠਾ ਪਿਆਰਾ ਹੋ ਕੇ ਤੁਹਾਡੇ ਅੱਗੇ ਪਿੱਛੇ ਪੂਛ ਲਾਉਂਦਾ ਫਿਰਦਾ ਤੇ ਤੁਹਾਡੀ ਹਰ ਚੀਜ਼ ਦੀ ਤਾਰੀਫ ਕਰਦਾ। ਔਰ ਜਿਹਨੂੰ ਤੁਹਾਡੀ ਲੋੜ ਹੀ ਨਹੀਂ, ਉਹ ਦਰਵਾਜ਼ਾ ਹੀ ਨਹੀਂ ਖਾਉਂਦਾ ਖੋਲਦਾ, ਤੁਹਾਨੂੰ ਘਰ ਆਇਆਂ ਨੂੰ ਵੀ ਚੰਗੀ ਤਰ੍ਹਾਂ ਨਹੀਂ ਬੁਲਾਉਂਦਾ। ਜ਼ਮਾਨਾ ਇੱਦਾਂ ਦਾ ਹੋ ਗਿਆ। ਔਰ ਹੁਣ ਜ਼ਮਾਨਾ ਇੱਦਾਂ ਦਾ ਵਾ ਕਿ ਕਿਸੇ ਟਾਈਮ ਘਰ ਦੇ ਵਿੱਚ ਮਹਿਮਾਨ ਆਉਂਦਾ ਸੀ, ਅਸੀਂ ਸੰਗਦੇ ਰਹਿੰਦੇ ਹੁੰਦੇ ਹਾਂ ਤੇ ਸਾਨੂੰ ਧੂ ਧਾ ਕੇ ਫੜ ਕੇ ਆਖਣਾ, ਚਲੋ ਸਤਿ ਸ੍ਰੀ ਅਕਾਲ ਬੁਲਾਓ, ਭੂਆ ਆਈ ਆ, ਫੁੱਫੜ ਆਇਆ, ਮਾਮਾ ਆਇਆ, ਮਾਸੜ ਆਇਆ। ਤੇ ਹੁਣ ਕੋਈ ਵੀ ਆ ਕੇ ਚਲੇ ਜੇ, ਬੱਚਾ ਮੋਬਾਇਲ 'ਚ ਇਹੋ ਜਿਹਾ ਸਿਰ ਸੁੱਟ ਕੇ ਬੈਠਾ ਹੁੰਦਾ, ਉਹਨੂੰ ਕੋਈ ਪਤਾ ਨਹੀਂ ਕੌਣ ਆ ਗਿਆ ਤੇ ਕੌਣ ਚਲ ਗਿਆ। ਇਹ ਵੀ ਦਿਨ ਆਉਣੇ ਸੀ। ਚਲੋ ਖੈਰ ਦੋਸਤੋ, ਸਾਡੇ ਸੋਚਣ ਦੀ ਜਿਹੜੀ ਸਾਡੀ ਕਲਾ ਹੁੰਦੀ ਹੈ ਜਾਂ ਫਿਤਰਤ ਹੁੰਦੀ ਹੈ ਜਾਂ ਸਾਡਾ ਸੁਭਾਅ ਹੁੰਦਾ, ਉਹ ਸਾਡਾ ਆਪਣਾ ਹੁੰਦਾ। ਤੇ ਉਹ ਕਿਹਾ ਸੀ ਕਿਸੇ ਨੇ ਮਜਨੂ ਨੂੰ ਕਿ ਤੇਰੀ ਲੈਲਾ ਰੰਗ ਦੀ ਕਾਲੀ, ਤੇ ਕਹਿੰਦਾ ਵੀ ਜਾ, ਤੇਰੀ ਅੱਖ ਨਹੀਂ ਵੇਖਣ ਵਾਲੀ। ਕਿਉਂਕਿ ਜਿੱਥੇ ਸਾਨੂੰ ਪਰਮਾਤਮਾ ਨੇ ਅੱਖ ਜਿਹੜੀ ਦਿੱਤੀ ਹੁੰਦੀ ਹੈ ਨਾ ਵੇਖਣ ਦੀ, ਨਜ਼ਰੀਆ ਜਿਹੜਾ, ਜਿਹਨੂੰ ਤੀਸਰੀ ਅੱਖ ਅਸੀਂ ਕਹਿੰਦੇ, ਉਹ ਸਾਡਾ ਨਜ਼ਰੀਆ ਹੁੰਦਾ। ਔਰ ਇਹਦੇ ਨਾਲ ਅਸੀਂ ਕੀ ਵੇਖਦੇ ਹਾਂ ਤੇ ਕੀ ਮਹਿਸੂਸ ਕਰਦੇ ਹਾਂ, ਇਹ ਅਸੀਂ ਜਾਣਦੇ ਹਾਂ। ਕਿਉਂਕਿ ਇੱਕ ਕਲਾਕਾਰ ਦੀ ਨਜ਼ਰ ਨਾਲ ਜਦੋਂ ਅਸੀਂ ਨੇਚਰ ਨੂੰ ਵੇਖਦੇ ਹਾਂ ਤੇ ਸਾਨੂੰ ਇੱਕ ਪੱਤਾ ਜਿਹੜਾ ਵਾ, ਉਹ ਇੱਕ ਕਲਾਕਾਰ ਆ ਜਿਹੜਾ, ਉਹਨੂੰ ਉਹਦੇ 'ਚ ਇੱਕ ਪੱਤੇ ਹਰੇ 'ਚ ਸੱਤ ਸ਼ੇਡਾਂ ਨਜ਼ਰ ਆਉਂਦੀਆਂ, ਜਦੋਂ ਕਿ ਆਮ ਬੰਦੇ ਨੂੰ, ਸਧਾਰਨ ਵੇਖਣ ਵਾਲੇ ਨੂੰ ਉਹ ਹਰਾ ਹੀ ਨਜ਼ਰ ਆਉਂਦਾ। ਫਸਲਾਂ ਦੇ ਰੰਗ ਇੱਕ ਪੇਂਟਰ ਨੂੰ ਪੁੱਛੋ ਵੀ ਕੀ ਹੁੰਦੇ ਆ, ਜੰਗਲ ਦੇ ਰੰਗ ਕੀ ਹੁੰਦੇ ਆ, ਉਹ ਫਿਰ ਤੁਹਾਨੂੰ ਰੰਗਾਂ ਦਾ ਖੂਬਸੂਰਤ ਕੰਬੀਨੇਸ਼ਨ ਬਣਾ ਕੇ ਫਿਰ ਤੁਹਾਨੂੰ ਦੱਸੂਗਾ ਉਹ ਕੈਨਵਸ ਦੇ ਉੱਤੇ ਕਿ ਇਹ ਰੰਗ ਕੀ ਹੁੰਦੇ ਆ। ਮਤਲਬ ਇਹ ਨਜ਼ਰੀਆ ਵਾ ਸਾਡਾ। ਇੱਕ ਚੀਜ਼ ਆ ਜਿਹੜੀ ਅਸੀਂ ਕੋਈ ਗੱਲ ਕਰਦੇ ਆ, ਉਹ ਸਧਾਰਨ ਗੱਲ ਜਿਹੜੀ ਹੁੰਦੀ ਆ ਆਮ ਬੰਦੇ ਵਾਸਤੇ, ਉਹ ਸਧਾਰਨ ਹੀ ਹੁੰਦੀ ਆ। ਪਰ ਜਿਹੜਾ ਇੱਕ ਸਿਆਣਾ ਦਾਨਿਸ਼ਵਰ ਹੁੰਦਾ ਜਾਂ ਕੋਈ ਕਵੀ ਹੁੰਦਾ, ਸ਼ਾਇਰ ਹੁੰਦਾ, ਕੋਈ ਵੀ ਹੁੰਦਾ, ਫਿਲਾਸਫਰ ਹੁੰਦਾ, ਉਸ ਗੱਲ ਦੇ ਕਈਆਂ ਐਂਗਲਾਂ ਤੇ ਖੜਾ ਹੁੰਦਾ।
ਤੇ ਉਸ ਗੱਲ ਨੂੰ ਉਹ ਦੇਖ ਰਿਹਾ ਹੁੰਦਾ ਹਰ ਪਾਸਿਓਂ ਘੁਮਾ ਕੇ। ਫਿਲਾਸਫਰ ਆ ਜਿਹੜੇ, ਉਹ ਬੜੀ ਸ਼ਬਦਾਂ ਦੀ ਉਥਲ ਪੁਥਲ ਕਰਦੇ ਆ। ਤੇ ਦੋਸਤੋ, ਜਿਸ ਤਰ੍ਹਾਂ ਮੈਂ ਖੇਤਾਂ 'ਚ ਬੈਠਾ ਇੱਥੇ, ਤੇ ਮੇਰੇ ਆਲੇ ਦੁਆਲੇ ਇੱਕ ਮਹਿਕ ਆ, ਖੁਸ਼ਬੂ ਆ ਬੜੀ ਪਿਆਰੀ ਆ। ਮੇਰੇ ਦੇਖੋ ਦਰਖਤ ਆ ਬਕੈਨ, ਇਹਦੀ ਖੁਸ਼ਬੂ ਆ ਬੜੀ ਪਿਆਰੀ। ਮੇਰੇ ਆਲੇ ਦੁਆਲੇ ਖੇਤ ਨੇ, ਤੁਸੀਂ ਦੇਖ ਸਕਦੇ ਜੀ, ਇਹਨਾਂ ਦੀ ਕਿੱਡੀ ਪਿਆਰੀ ਮਹਿਕ ਆ। ਮੇਰੇ ਪਿੱਛੇ ਇੱਕ ਕਮਰਾ ਵਾ ਖੇਤ ਦੇ ਵਿੱਚ ਬਣਿਆ ਮੋਟਰ ਦੇ ਉੱਤੇ, ਔਰ ਇਹਦਾ ਪੇਂਟ ਆ, ਇਹਦੀ ਖੁਸ਼ਬੂ ਮੈਨੂੰ ਆ ਰਹੀ ਆ, ਕਿੱਡੀ ਪਿਆਰੀ ਆ। ਇਹ ਸਾਡੇ ਸੁੰਘਣ ਦਾ ਨਜ਼ਰੀਆ। ਕਿਸੇ ਨੂੰ ਕਿਸੇ ਤਰ੍ਹਾਂ ਦੀ ਖੁਸ਼ਬੂ ਚੰਗੀ ਲੱਗਦੀ, ਕਿਸੇ ਨੂੰ ਕਿਸੇ ਤਰ੍ਹਾਂ ਦੀ ਚੰਗੀ ਲੱਗਦੀ, ਪਰ ਜਿਹੜੀ ਸਾਡੇ ਪਸੀਨੇ ਦੀ ਮਹਿਕ ਦੀ ਖੁਸ਼ਬੂ ਹੁੰਦੀ ਆ, ਉਹ ਦੁਨੀਆ ਦੀ ਸਭ ਤੋਂ ਉੱਤਮ ਖੁਸ਼ਬੂ ਹੁੰਦੀ ਆ। ਮਾਂ ਦੀ ਮਮਤਾ ਦੀ ਖੁਸ਼ਬੂ ਜਿਹੜੀ ਹੁੰਦੀ ਆ, ਉਹ ਤੋਂ ਵੱਧ ਕੋਈ ਵੀ ਖੁਸ਼ਬੂ ਨਹੀਂ ਹੁੰਦੀ। ਔਰ ਜਿਹੜੀ ਮੈਨੂੰ ਖੁਸ਼ਬੂ ਚੰਗੀ ਲੱਗਦੀ ਆ, ਉਹ ਜਦੋਂ ਕਿਤੇ ਗਰਮੀਆਂ ਦੇ ਵਿੱਚ ਹਾੜ ਜੇਠ ਦੇ ਮਹੀਨੇ ਹੋਣ ਤੇ ਭੁੱਬਲ ਜਦੋਂ ਆਟੇ ਵਾਂਗੂ ਫੁੱਲੀ ਹੁੰਦੀ ਆ ਰਾਹਾਂ ਕੱਚਿਆਂ 'ਚ, ਤੇ ਉਹਨਾਂ ਤੇ ਜਦੋਂ ਪਹਿਲੀਆਂ ਕਣੀਆਂ ਪੈਂਦੀਆਂ ਤੇ ਉਹਨਾਂ 'ਚ ਜਿਹੜੀ ਖੁਸ਼ਬੂ ਉੱਠਦੀ ਆ, ਉਹ ਖੁਸ਼ਬੂ ਮੈਨੂੰ ਮੇਰੀ ਕਵਿਤਾ ਵਰਗੀ ਲੱਗਦੀ ਆ। ਉਹ ਮੈਨੂੰ ਖੁਸ਼ਬੂ ਬੜੀ ਆਪਣੀ ਆਪਣੀ ਜਿਹੀ ਲੱਗਦੀ ਆ। ਜੀ ਕਰਦਾ ਉਹ ਖੁਸ਼ਬੂ ਦੀਆਂ ਮੈਂ ਘੁੱਟਾਂ ਭਰਦਾ ਰਵਾਂ। ਜਦੋਂ ਮੈਂ ਆਪਣੀਆਂ ਕਿਤਾਬਾਂ ਦੇ ਪੰਨੇ ਪਲਟਦਾ ਤੇ ਉਹਨਾਂ ਦੇ ਵਿੱਚੋਂ ਜਿਹੜੀ ਖੁਸ਼ਬੂ ਨਿਕਲਦੀ ਆ, ਉਹ ਸਿਰਫ ਕਾਗਜ਼ ਦੀ ਖੁਸ਼ਬੂ ਨਹੀਂ ਹੁੰਦੀ, ਉਹ ਸ਼ਬਦਾਂ ਦੀ ਖੁਸ਼ਬੂ ਵੀ ਹੁੰਦੀ ਆ। ਔਰ ਮੈਨੂੰ ਸ਼ਬਦ ਇਸ ਤਰ੍ਹਾਂ ਲੱਗਦੇ ਆ ਜਿਵੇਂ ਕੋਈ ਬੱਚਾ ਕਿਸੇ ਪੰਘੂੜੇ 'ਚ ਖੇਡ ਰਿਹਾ ਹੁੰਦਾ, ਤੇ ਮੈਂ ਸ਼ਬਦਾਂ ਦੇ ਮੂੰਹ ਚੁੰਮਦਾ, ਕਵਿਤਾ ਦਾ ਮੂੰਹ ਚੁੰਮਦਾ, ਗਜ਼ਲ ਦਾ ਮੂੰਹ ਚੁੰਮਦਾ। ਮੈਨੂੰ ਐਂ ਲੱਗਦਾ ਜਿਵੇਂ ਕਿਸੇ ਬੱਚੇ ਦਾ ਮੂੰਹ ਚੁੰਮ ਰਿਹਾ ਮੈਂ। ਔਰ ਬੱਚੇ ਤੇ ਸਾਨੂੰ ਇੰਨਾ ਪਿਆਰ ਆਉਂਦਾ ਕਿ ਅਸੀਂ ਬਾਰ-ਬਾਰ ਉਹਦਾ ਮੂੰਹ ਚੁੰਮਦੇ। ਸਾਨੂੰ ਉਹਦੀ ਖੁਸ਼ਬੂ ਆ ਜਿਹੜੀ, ਉਹ ਅੰਮ੍ਰਿਤ ਵਰਗੀ ਲੱਗਦੀ ਹੈ। ਤੇ ਬੱਚੇ ਦੇ ਵਿੱਚ ਜਿਹੜਾ ਉਹਦਾ ਆਕਰਸ਼ਣ ਹੁੰਦਾ, ਜਿਹੜੀ ਉਹਦੀ ਸਾਨੂੰ ਖਿੱਚਦੀ ਹੈ ਚੀਜ਼, ਉਹ ਇੰਨੀ ਨਿਰਮਲ ਹੁੰਦੀ ਹੈ ਕਿ ਅਸੀਂ ਰਹਿ ਨਹੀਂ ਪਾਉਂਦੇ। ਬੱਚੇ ਨੂੰ ਬਾਰ-ਬਾਰ ਚੁੱਕਦੇ ਹਾਂ, ਗਲ ਨਾਲ ਲਾਉਂਦੇ ਹਾਂ। ਇਸ ਕਰਕੇ ਦੋਸਤੋ, ਨਜ਼ਰ ਤੇ ਸਾਰਿਆਂ ਕੋਲ ਆ, ਪਰ ਨਜ਼ਰੀਆ ਨਹੀਂ ਕਿਸੇ ਕੋਲ ਹੁੰਦਾ। ਤੇ ਜਿਹੜਾ ਨਜ਼ਰੀਆ ਵਾ ਉਹੋ ਹੀ ਸਾਨੂੰ ਬਣਾਉਂਦਾ ਔਰ ਉਹੋ ਹੀ ਸਾਨੂੰ ਵਿਗਾੜਦਾ। ਤੇ ਸਾਡਾ ਨਜ਼ਰੀਆ ਉਦੋਂ ਬਣਦਾ ਜਦੋਂ ਅਸੀਂ ਜ਼ਿੰਦਗੀ ਦੇ ਬਹੁਤ ਸਾਰੇ ਪੰਧ ਜਿਹੜੇ ਆ ਉਹ ਤੈਅ ਕਰਦੇ ਹਾਂ, ਮੁਸ਼ਕਲਾਂ ਨੂੰ ਸਰ ਕਰਦੇ ਹਾਂ, ਮਿਹਨਤ ਕਰਦੇ ਹਾਂ, ਠੋਕਰਾਂ ਖਾਂਦੇ ਹਾਂ, ਉੱਠਦੇ ਹਾਂ, ਡਿੱਗਦੇ ਹਾਂ, ਸੱਟਾਂ ਲੱਗਦੀਆਂ, ਧੋਖੇ ਖਾ ਲੈਂਦੇ ਹਾਂ, ਫਰੇਬ ਖਾ ਲੈਂਦੇ ਹਾਂ। ਇਹਨਾਂ 'ਚੋਂ ਜਦੋਂ ਅਸੀਂ ਨਿਕਲਦੇ ਹਾਂ, ਮੁਸ਼ਕਲਾਂ 'ਚੋਂ ਨਿਕਲਦੇ ਹਾਂ, ਮੌਸਮਾਂ 'ਚੋਂ ਨਿਕਲਦੇ ਹਾਂ, ਬਰਸਾਤਾਂ 'ਚੋਂ ਨਿਕਲਦੇ ਹਾਂ, ਹੜ੍ਹਾਂ 'ਚੋਂ ਨਿਕਲਦੇ ਹਾਂ, ਤੇ ਫਿਰ ਸਾਡਾ ਨਜ਼ਰ ਨੂੰ ਨਜ਼ਰੀਆ ਮਿਲਦਾ ਸਾਡੀ ਨੂੰ। ਔਰ ਉਹ ਜਿਹੜਾ ਨਜ਼ਰੀਆ ਵਾ ਉਹ ਸਾਡੀ ਨਜ਼ਰ ਨੂੰ ਨਜ਼ਰ ਬਣਾਉਂਦਾ ਔਰ ਸਾਡੇ ਅਹਿਸਾਸ ਆ ਜਿਹੜੇ ਉਹ ਸਾਨੂੰ ਮਹਿਸੂਸ ਕਰਨ ਦੀ ਜਾਚ ਸਿਖਾਉਂਦੇ। ਜਿੰਨਾ ਚਿਰ ਸਾਨੂੰ ਸੱਟਾਂ ਨਹੀਂ ਲੱਗਦੀਆਂ, ਜਿੰਨਾ ਚਿਰ ਸਾਡੇ ਖੁਦ ਦੇ ਪਿੰਡੇ ਦੇ ਉੱਤੇ ਕੋਈ ਛਮਕ ਨਹੀਂ ਮਾਰਦਾ ਤੇ ਸਾਨੂੰ ਉਹ ਛਮਕਦੀ ਚੀਜ਼ ਦਾ ਅਹਿਸਾਸ ਨਹੀਂ ਹੁੰਦਾ, ਓਨਾ ਚਿਰ ਸਾਨੂੰ ਸੁੰਘਣ ਦਾ, ਖੁਸ਼ਬੂ ਦਾ ਇਹ ਨੱਕ ਵੀ ਨਹੀਂ ਮਿਲਦਾ। ਇਸ ਕਰਕੇ ਦੋਸਤੋ ਬਹੁਤ ਕੁਝ ਆ ਜਿਹੜਾ ਕੁਦਰਤ ਨੇ ਸਾਡੀ ਝੋਲੀ ਦੇ ਵਿੱਚ ਪਾਇਆ। ਤੇ ਮੈਂ ਸ਼ਾਇਦ ਪਿਛਲੇ ਵਲੌਗ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਬਾਬਾ ਫਰੀਦ ਜੀ ਇਸ ਚੀਜ਼ ਨੂੰ ਜੋੜ ਕੇ ਕਹਿੰਦੇ ਆ ਕਿ ਪਰਮਾਤਮਾ ਨੇ ਤੁਹਾਨੂੰ ਸ਼ੱਕਰ ਦਿੱਤੀ, ਗੁੜ ਦਿੱਤਾ, ਦੁੱਧ ਦਿੱਤਾ, ਮਾਂ ਪਿਓ ਦਿੱਤੇ, ਭੈਣ ਭਰਾ ਦਿੱਤੇ, ਉਹਦੀਆਂ ਨਿਆਮਤਾਂ ਨੂੰ ਵੇਖ ਤੇ ਤੂੰ ਉਹਨੂੰ ਫਿਰ ਵੀ ਯਾਦ ਨਹੀਂ ਕਰਦਾ। ਤੇ ਦੋਸਤੋ ਆਹ ਦੇਖੋ, ਇਹ ਤੋਂ ਪੱਤੇ ਗਿਰ ਰਹੇ ਬਕੈਨ ਦੇ ਦਰਖਤ ਤੋਂ। ਮਾੜਾ ਜਿਹਾ ਹਵਾ ਦਾ ਬੁੱਲਾ ਆਉਂਦਾ, ਜਿਹੜੇ ਪੀਲੇ ਪੱਤਰ ਆ ਉਹ ਕਿਰਦੇ ਆ। ਔਰ ਪੀਲੇ ਪੱਤਰ ਇੱਕ ਦਿਨ 'ਚ ਤੇ ਪੀਲੇ ਹੋਏ ਨਹੀਂ ਹੋਣੇ, ਇਹਨਾਂ ਨੂੰ ਪੀਲੇ ਹੁੰਦਿਆਂ ਨੂੰ ਵਕਤ ਲੱਗਾ ਤੇ ਇਹ ਸਿੱਝੇ ਸਿੱਝੇ ਪੀਲੇ ਪੈ ਕੇ ਤੇ ਫਿਰ ਇਹ ਜਦੋਂ ਹਵਾ ਆਈ ਆ ਤੇ ਕਿਰਦੇ ਜਾਂਦੇ ਆ ਤੇ ਨਵੇਂ ਪੱਤਰਾਂ ਨੂੰ ਪਿੱਛੇ ਨਵੀਂ ਜਗ੍ਹਾ ਮਿਲਦੀ ਜਾਂਦੀ ਆ। ਸਾਡੀ ਜ਼ਿੰਦਗੀ ਵੀ ਇਸੇ ਤਰ੍ਹਾਂ ਹੀ ਆ। ਜਿਹੜੇ ਬਹੁਤ ਦਾਰਸ਼ਨਿਕ ਆ, ਜਿਹੜੇ ਸਾਧੂ ਆ, ਉਹਨਾਂ ਨੂੰ ਇਸੇ ਕਰਕੇ ਉਹਨਾਂ ਦੀਆਂ ਲਾਲਸਾਵਾਂ ਜਿਹੜੀਆਂ ਮੁੱਕ ਜਾਂਦੀਆਂ, ਖਤਮ ਹੋ ਜਾਂਦੀਆਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਸੰਸਾਰ ਨਾਸ਼ਵਾਨ ਆ। ਪਰ ਅਸੀਂ ਆ ਕਿ ਅਸੀਂ ਤੜਪਦੇ ਰਹਿੰਦੇ ਆ ਇੱਥੇ ਬਾਰ-ਬਾਰ ਕਿ ਆਹ ਨਹੀਂ ਮੇਰਾ, ਆਹ ਨਹੀਂ ਮੇਰਾ, ਉਹ ਮੇਰਾ ਕੋ ਖੋਹ ਕੇ ਲੈ ਗਿਆ, ਆਹ ਮੇਰਾ ਵਾ, ਮੇਰਾ ਬੂਹਾ ਇੱਥੇ ਆਉਣਾ ਸੀ, ਮੇਰੀ ਗਲੀ ਇੱਥੇ ਆਉਣੀ ਸੀ, ਮੇਰੀ ਨਾਲੀ ਇੱਥੇ ਆਉਣੀ ਸੀ, ਮੇਰੀ ਕੰਧ ਇੱਥੇ ਆਉਣੀ ਸੀ, ਮੇਰਾ ਘਰ ਇੱਥੇ ਆਉਣਾ ਸੀ। ਉਹ ਮੇਰਾ ਮੇਰਾ ਕਰਦੇ ਹੀ ਸਾਨੂੰ ਪਤਾ ਨਹੀਂ ਲੱਗਦਾ। ਤੇ ਪਤਾ ਉਦੋਂ ਲੱਗਦਾ ਕਿ ਜਦੋਂ ਸਿਵੇ ਦੀ ਰਾਖ ਠੰਡੀ ਹੋ ਜਾਂਦੀ ਤੇ ਸਾਨੂੰ ਕੁੱਜੇ 'ਚ ਪਾਇਆ ਹੁੰਦਾ।
ਇੰਨੀ ਕਹਾਣੀ ਆ। ਦੋਸਤੋ, ਜਿਹੜਾ ਮੇਰਾ ਗੱਲ ਕਰਨ ਦਾ ਮਕਸਦ ਸੀ, ਉਹ ਇਹ ਸੀ ਕਿ ਆਪਣੇ ਅਹਿਸਾਸ ਨੂੰ ਕਦੀ ਨਾ ਮਰਨ ਦਿਓ ਔਰ ਆਪਣੇ ਨਜ਼ਰੀਏ ਨੂੰ ਕਦੀ ਨਾ ਮਰਨ ਦਿਓ। ਇਹ ਦੋ ਚੀਜ਼ਾਂ ਬੜੀ ਮੁਸ਼ਕਲ ਪੈਦਾ ਹੁੰਦੀਆਂ। ਹੋ ਸਕਦਾ ਮੇਰੀ ਗੱਲ ਸ਼ਾਇਦ ਤੁਹਾਡੀ ਪਕੜ 'ਚ ਆ ਗਈ ਹੋਵੇ। ਔਰ ਸਾਡੇ ਆਲੇ ਦੁਆਲੇ ਇੰਨੀਆਂ ਜ਼ਿਆਦਾ ਸੁਗੰਧੀਆਂ ਵਾ, ਇੰਨੇ ਜ਼ਿਆਦਾ ਕੁਦਰਤ ਦੇ ਨਜ਼ਾਰੇ ਆ ਕਿ ਜਿਨ੍ਹਾਂ ਨੂੰ ਅਸੀਂ ਮਾਣ ਸਕਦੇ ਹਾਂ ਤੇ ਹਰ ਟਾਈਮ ਮਾਣਦੇ ਹਾਂ। ਕੁਦਰਤ ਦਾ ਸ਼ੁਕਰਾਨਾ ਕਰੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤਪੁਰ ਦਾ ਪੰਨੂ।